ਸੂਏ 18 ਕਿਲੋ ਦੁੱਧ ਇਸ ਨੇ ਦਿੱਤਾ ਹੋਇਆ ਮਿੱਤਰੋ। ਕੱਦ ਕਾਠ ਵਾਲੀ 20 ਕਿਲੋ ਵਾਲੀ ਤੋਕੜ ਗੱਭਣ ਆ ਜਿਹੜੀ ਹੈਗੀ ਆ ਮਾਣੇ ਕੋਲੇ ਨਾ, 18 ਕਿਲੋ ਵਾਲੀ ਤੋਕੜ ਗੱਭਣ ਆ ਗਈ। ਹੌਲੀ ਹੌਲੀ।
ਤਾਈ ਦਾ ਵੀਰੇ ਨੇ 18 ਕਿਲੋ ਦਿੱਤਾ ਹੈਗਾ।
18।
ਆਪਣੇ ਪਿੰਡ ਦੀ ਹੀ ਕੱਟੀ ਹੈ ਇਹ।
ਕਿੰਨਾ ਦਿੱਤਾ ਇਹਨੇ ਦੁੱਧ?
ਇਹਨੇ ਦਿੱਤਾ ਵੀਰੇ ਆਪਣੇ ਕੋਲ 18 ਕਿਲੋ ਦੁੱਧ। ਇਹ ਪਹਿਲਣ ਕੱਟੀ ਲਈ ਸੀ ਆਪਾਂ ਰਣਦੀਪ ਮਲਕ ਤੋਂ।
ਰਣਦੀਪ ਮਲਕ। ਆਹ ਦੇਖ ਲਓ, ਊਂ ਤਾਂ ਤੋਰ ਤੂਰ ਤਾਂ ਇਹਦੀ ਵੀ ਜਮਾ ਐਨ ਗੱਗੂ ਗਿੱਲ ਵਾਲੀ ਤੋਰ। ਜੀ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਦੀਪ ਡੇਅਰੀ ਫਾਰਮ ਦੇ ਉੱਤੇ ਪਹੁੰਚੇ ਹੋਏ ਹੈਗੇ। ਅੱਜ ਨਾ ਆਪਾਂ ਤੁਹਾਨੂੰ ਬੰਦਾ ਮਿਲਾਉਣਾ ਮਿੱਤਰੋ, ਤੇ ਬੰਦਾ ਹੈਗਾ ਜਾਣਿਆ ਪਹਿਚਾਣਿਆ ਚਿਹਰਾ। ਬਾਕੀ ਬਾਈ ਦੀਆਂ ਮੱਝਾਂ ਕਿਵੇਂ ਲੱਗੀਆਂ ਦੱਸਿਓ ਜਰੂਰ। ਕੱਲੀ ਕੱਲੀ ਮੱਝ ਦਿਖਾ ਦਾਂਗੇ ਮਿੱਤਰੋ। ਬਾਕੀ ਨਾ ਜੇ ਇਹਨਾਂ ਮੱਝਾਂ ਦੇ ਵਿੱਚੋਂ ਤੋਕੜਾਂ ਗੱਭਣਾਂ ਮੱਝਾਂ ਦੇਣੀਆਂ ਬਾਈ ਨੇ, ਬਹੁਤ ਜ਼ਿਆਦਾ ਚੰਗੇ ਦੁੱਧ ਰਿਕਾਰਡ ਵਾਲੀਆਂ, 20-20 ਲੀਟਰ ਦੁੱਧ ਵਾਲੀਆਂ ਤੋਕੜਾਂ ਦਿਖਾਵਾਂਗੇ ਤੁਹਾਨੂੰ। ਤੇ ਜਿਹੜਾ ਬੰਦਾ ਤੋਕੜ ਮੱਝ ਇੱਥੋਂ ਲੈ ਗਿਆ ਨਾ ਬਾਈ ਤੋਂ, ਜੇ ਗੱਲ ਕਰ ਲਈਏ ਆਪਾਂ ਨਾ ਵੀ ਮੰਨ ਕੇ ਚੱਲ ਗਏ, ਇੱਕ ਤਾਂ ਆ ਗਈ ਆਹ ਤੋਕੜ, ਜੇ ਕੋਈ ਇਹ ਲੈ ਗਿਆ ਨਾ ਤੋਕੜ, ਇਹ ਆਏਂ ਨਹੀਂ ਹੈਗਾ ਵੀ ਬਾਈ ਕਿਸੇ ਨੂੰ ਵੇਚਣ ਦਾ ਡਰ ਹੋਊਗਾ ਵੀ ਇਹ ਵਿਕੂ ਨਾ। ਬਾਈ ਕਹਿੰਦਾ ਆਪਾਂ ਨਾ ਇਹੀ ਮੱਝਾਂ ਵਾਪਸ ਵੀ ਲੈ ਲਾਂਗੇ ਅਗਲੇ ਤੋਂ। ਇੱਕ ਤਾਂ ਆਹ ਆ ਗਈ, ਇੱਕ ਆਹ ਆ ਗਈ ਤੋਕੜ ਤੇ ਇੱਕ ਹੈਗੀ ਆ ਸੂਣ ਵਾਲੀ। ਬਾਕੀ ਮੱਝਾਂ ਜਿਹੜੀਆਂ ਹੈਗੀਆਂ ਬਹੁਤ ਜ਼ਿਆਦਾ ਚੰਗੇ ਰਿਕਾਰਡ ਵਾਲੀਆਂ ਬਾਈ ਕੋਲੇ। ਇੱਧਰਲੇ ਪਾਸੇ ਫਾਰਮ ਤੁਸੀਂ ਸਾਰਾ ਨਿਗਾਹ ਮਾਰ ਲਓ। ਇੱਕ ਤੁਹਾਨੂੰ ਨਾ ਇੱਥੇ ਜੇ ਮੈਂ ਆਹ ਆ ਗਈ ਖੀਰੀ ਝੋਟੀ, ਆਹ ਦੇਖ ਲਓ, ਮੈਂ ਬਾਹਰਲੇ ਪਾਸੇ ਦੀ ਦਿਖਾਉਣਾ ਤੁਹਾਨੂੰ ਫਾਰਮ। ਇਹ ਇੱਧਰਲੇ ਪਾਸੇ ਵਾਲੀਆਂ ਮੱਝਾਂ ਵੀ ਤੁਸੀਂ ਦੇਖ ਲਓ, ਬਹੁਤ ਸੋਹਣੀਆਂ ਤਾਜ਼ੀਆਂ ਸੂਈਆਂ ਹੋਈਆਂ ਇੱਧਰਲੇ ਪਾਸੇ ਝੋਟੀਆਂ ਆ ਗਈਆਂ। ਜਿਹੜੀ ਮੈਂ ਗੱਲ ਕਰਦਾ ਸੀ ਖੀਰੀ ਝੋਟੀ ਦੀ ਹਨਾ, ਉਹ ਮਿੱਤਰੋ ਆਹ ਆ ਗਈ ਖੀਰੀ ਝੋਟੀ। ਇਹ ਦੇਖ ਲਓ ਤੁਸੀਂ, ਬਹੁਤ ਸੋਹਣੀ ਕੁਆਲਿਟੀ ਵਾਲੀ ਝੋਟੀ ਆ। ਇਹ ਵੀ ਝੋਟੀ ਖੀਰੀ ਦੇਣੀ ਆ ਬਾਈ ਨੇ। ਤੇ ਬਾਹਰਲੇ ਪਾਸੇ ਮੱਝਾਂ ਜਿਹੜੀਆਂ ਹੋਰ ਵੀ ਖੜੀਆਂ ਨੇ, ਇਹ ਦੇਖ ਲਓ ਭਾਈ, ਦੀਪ ਡੇਅਰੀ ਫਾਰਮ ਨਿਗਾਹ ਮਾਰ ਲਓ। ਤੇ ਇਹ ਦੇਖ ਲਓ, ਇੱਕ ਬਾਈ ਕੋਲੇ ਆਹ ਜਮਾਂ ਤਾਜ਼ੀ ਸੂਈ ਆ, ਪਰ ਬਾਈ ਕਹਿੰਦਾ ਤਾਜ਼ੀ ਸੂਈ ਦੇ ਉੱਤੇ ਨਾ ਆਪਾਂ ਇਹ ਜਿਹੜੀ ਹੈਗੀ ਰੱਸੀ ਪਾ ਦਿੰਦੇ ਹੁੰਦੇ ਆ, ਮੁੜ ਕੇ ਕੋਈ ਡਰ ਡੁੱਕਰ ਨਹੀਂ ਰਹਿੰਦਾ। ਇਹ ਮੱਝਾਂ ਆ ਗਈਆਂ ਬਾਈ ਮਾਣੇ ਦੀਆਂ। ਇਹ ਪਈ ਮਾਣਾ ਕੋਟੜੇ ਵਾਲਾ ਆ ਗਿਆ। ਇਹ ਬਾਈ ਕੋਲੇ ਮੱਝਾਂ ਦੇਖ ਲਓ ਤੁਸੀਂ। ਬਾਕੀ ਆਜੋ ਆਪਾਂ ਕਰਵਾਉਣੇ ਆ ਗੱਲਬਾਤ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਮਾਣੇ?
ਬਹੁਤ ਵਧੀਆ।
ਚੜ੍ਹਦੀ ਕਲਾ?
ਜਮਾ ਚੜ੍ਹਦੀ।
ਲਓ ਵੀ ਮਿੱਤਰੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ ਵੀ ਜਾਣਿਆ ਪਹਿਚਾਣਿਆ ਜਿਹੜਾ ਹੈਗਾ, ਅੱਜ ਆਪਾਂ ਤੁਹਾਨੂੰ ਚਿਹਰੇ ਨਾਲ ਮੁਲਾਕਾਤ ਕਰਵਾਵਾਂਗੇ। ਹੋਰ ਮਾਣੇ ਫਿਰ ਠੀਕ ਹੈ?
ਬਹੁਤ ਵਧੀਆ।
ਮਾਣੇ, ਪਿੰਡ ਕਿਹੜਾ ਆ ਗਿਆ ਆਪਣਾ?
ਕੋਟੜਾ ਕਲਾਂ ਜੀ।
ਕੋਟੜਾ ਕਲਾਂ। ਤੇ ਬਾਈ ਤੁਹਾਨੂੰ ਪਤਾ ਹੀ ਆ, ਜਿਹੜਾ ਕੋਟੜਾ ਕਲਾਂ ਮੇਲਾ ਹੁੰਦਾ ਉਹਦਾ ਪ੍ਰਧਾਨ ਵੀ ਆ। ਬਹੁਤ ਮਿਹਨਤ ਕਰਕੇ ਜਿਹੜਾ ਬਾਈ ਨੇ ਨਾ ਮੇਲੇ ਨੂੰ ਕਾਮਯਾਬ ਕੀਤਾ। ਪਹਿਲੇ ਮੇਲੇ ਤੇ ਤਾਂ ਨਾ ਆਹ ਬੰਦੇ ਦੀ ਮੈਂ ਸਿਫਤ ਕਰਦਾ ਵੀ ਯਾਰ ਨਾ ਜਿਹੜੀਆਂ ਇਹਦੀਆਂ ਚੱਪਲਾਂ ਸੀਗੀਆਂ, ਮੈਨੂੰ ਐਂ ਲੱਗਦਾ ਵੀ ਉਹ ਨਵੀਆਂ ਚੱਪਲਾਂ ਪਾਈਆਂ ਹੁੰਦੀਆਂ ਨਾ ਤੇ ਘਸ ਜਾਂਦੀਆਂ, ਹਨਾ ਮਾਣੇ? ਬਹੁਤ ਮਿਹਨਤ ਕੀਤੀ ਹੈ ਯਾਰ ਤੈਂ।
ਚੱਲ, ਵਧੀਆ ਫਾਰਮਾਂ ਵਾਸਤੇ ਹੀ ਹੈ।
ਸਹੀ ਗੱਲ ਹੈ।
ਆਪਾਂ ਕੌਣ ਆਂਗੇ?
ਸਹੀ ਗੱਲ ਹੈ। ਅੱਛਾ ਮਾਣੇ, ਜਿਵੇਂ ਅੱਜ ਆਪਾਂ ਫਾਰਮ ਦੇ ਉੱਤੇ ਜਿਹੜੇ ਪਸ਼ੂ ਦਿਖਾਵਾਂਗੇ, ਤੇਰਾ ਸਾਰਾ ਫਾਰਮ ਤਾਂ ਮੈਂ ਦਿਖਾ ਹੀ ਦਿੱਤਾ, ਤੇ ਇਹ ਪਸ਼ੂ ਜਿਹੜੇ ਹੈਗੇ ਤੋਕੜਾਂ ਗੱਬਣਾ ਮੱਝਾਂ ਤਿੰਨ, ਤੋਕੜਾਂ ਗੱਬਣਾ ਮੱਝਾਂ ਹੈਗੀਆਂ ਜਿਹੜੀਆਂ ਉਹ ਤਿੰਨ ਨੇ, ਤੇ ਇੱਕ ਤਾਜੀ ਸੂਣ ਵਾਲੀ ਆ, ਉਹਦੇ 10 ਕੁ ਦਿਨ ਬਾਕੀ ਆ।
ਹਾਂਜੀ।
ਤੇ ਦੋ ਦਿਖਾਵਾਂਗੇ ਕੱਟੀਆਂ, ਇੱਕ ਖੀਰੀ ਝੋਟੀ ਆ ਗਈ, ਇੱਕ ਛੋਟੀ ਕੱਟੀ ਆ। ਜਿਹੜੀ ਛੋਟੀ ਕੱਟੀ ਹੈਗੀ ਆ ਨਾ, ਉਹ ਕੱਟੀ ਹੈਗੀ ਆ ਘੱਟੋ ਘੱਟ 5-6 ਮਹੀਨੇ ਦੀ,
ਆ 7 ਮਹੀਨੇ ਦੀ, 6.5 ਦੀ ਹੋਵੇ, 7 ਦੀ ਹੋਵੇ, 6 ਦੀ, 6 ਮਹੀਨੇ ਦੀ।
6 ਦੀ ਲਾ ਲਗੇ। ਤੇ ਬਲੀ ਵਧਣੀ ਵਾਲੀ ਦੀ ਉਹ।
ਹਾਂਜੀ,
ਤੇ ਜੇ ਇਸ ਦੀ ਗਾਰੰਟੀ ਰਹੂਗੀ ਵੀ ਜੇ ਅਗਲਾ ਭਲਾ DNA ਕਰਾ ਲੇ ਉਹਦਾ, ਹਨਾ?
ਬਿਲਕੁਲ ਜੀ। ਹਾਂਜੀ।
ਅੱਛਾ, ਇੱਕ ਨੰਬਰ ਬੋਲ ਦੇ ਮਾਣੇ।
94171 ਜੀ 63247।
ਠੀਕ ਆ, ਇਹ ਬਾਈ ਮਾਣੇ ਦਾ ਨੰਬਰ ਆ ਗਿਆ। ਮਿੱਤਰੋ, ਅੱਜ ਜੇ ਗੱਲ ਕਰੀਏ ਨਾ ਆਪਣੀ, ਇਹ ਤਰੀਕ ਹੋ ਗਈ 11, 11 ਤਰੀਕ ਹੋ ਗਈ, 12 ਨੂੰ ਵੀਡੀਓ ਪਊਗੀ, 13 ਤਰੀਕ ਨੂੰ 10 ਵਜੇ ਇੱਥੇ ਆ ਕੇ ਤੁਸੀਂ ਬਾਈ ਕੋਲੇ ਆਪਦਾ ਜਿਹੜਾ ਹੈਗਾ ਨਾ ਸਾਰਾ, ਕਿਸੇ ਨੇ ਵੀ ਕੋਈ ਵੀ ਮੱਝ ਮਤਲਬ ਮੱਝ ਜਾਂ ਕੱਟੀ ਝੋਟੀ ਲੈਣੀ ਹੋਈ, ਉਹ ਬਾਈ ਕੋਲੇ ਇੱਥੇ ਫਾਰਮ ਤੇ ਆ ਕੇ ਵਿਜ਼ਿਟ ਕਰ ਲਿਓ, ਕੋਲੇ ਆ ਕੇ ਦੇਖ ਪਰਖ ਕਰ ਲਿਓ।
ਹਾਂਜੀ,
ਜਿਹੜੀ ਵੀ ਤੋਕੜ ਵੇਚਤੀ ਤੈਂ ਵਾਪਸ
ਹਾਂਜੀ ਹਾਂਜੀ, ਲੈਣ ਦੇ ਹੱਕਦਾਰ ਆ ਜੀ।
ਜਿਹੜੀ ਵੀ ਮਤਲਬ ਇੱਥੋਂ ਤੋਕੜ ਗੱਭਣ ਤੁਹਾਨੂੰ ਦੇਤੀ, ਉਹ ਬਾਈ ਇਹ ਵਾਪਸ ਲਊਗਾ, ਜੇ ਵਾਪਸ ਦੀ ਉਹਦੀ ਗਾਰੰਟੀ ਰਹੂ ਮਿੱਤਰੋ।
ਵਾਪਸ ਦੀ ਗਾਰੰਟੀ ਹੈ ਬਾਈ।
ਤੇ ਬਾਕੀ ਫਿਰ ਜਿਹੜੀਆਂ ਹੁਣ ਮੱਝਾਂ ਹੈਗੀਆਂ ਆਪਾਂ ਦਿਖਾਈਏ ਫਿਰ। ਲਓ ਵੀ ਕੱਲੀ ਕੱਲੀ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ।
ਹਾਂਜੀ, ਦਿਖਾਓ।
ਥਾਂ ਦੀ ਸਾਡੇ ਕੋਲ ਥੋੜ੍ਹੀ ਜਿਹੀ ਸ਼ਾਰਟੇਜ ਆ, ਉਹਨੂੰ ਤੁਸੀਂ ਮੈਨੇਜ ਕਰ ਲਿਓ। ਤੇ ਆਓ ਫਿਰ ਕਰਾਂ, ਜੇ ਮੱਝਾਂ ਪਸੰਦ ਲੱਗੀਆਂ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਤਾਂ ਕਿ ਕਿਸੇ ਲੋੜਵੰਦ ਬੰਦੇ ਤੱਕ ਇਹ ਜਿਹੜੀ ਹੈਗੀ ਵੀਡੀਓ ਪਹੁੰਚ ਸਕੇ। ਜਿਵੇਂ ਹੁਣ ਆਪਣੇ ਕੋਲੇ ਪਹਿਲੇ ਨੰਬਰ ਦੇ ਉੱਤੇ ਤੇਰੀ ਆਹਾ ਮੱਝ ਆ ਗਈ, ਕੱਦ ਕਾਠ ਬਹੁਤ ਆ ਗਿਆ ਹਨਾ।
ਹਾਂਜੀ
ਇਹ ਕਿੰਨਵੇਂ ਸੂਏ ਵਾਸਤੇ ਗੱਭਣਾ?
ਬਾਈ ਜੀ, ਇਹ ਹੁਣ ਤੀਜੇ ਸੂਏ ਸੂਊਗੀ।
ਤੀਜਾ ਸੂਆ ਸੂਗੀ।
ਹਾਂਜੀ
ਠੀਕ ਹੈ, ਇਹ ਕਿੰਨੇ ਮਹੀਨੇ ਦੀ ਗੱਭਣ?
ਇਹ ਬਾਈ ਜੀ ਹੁਣ ਹੈਗੀ ਇਹ 2.5 ਮਹੀਨਿਆਂ ਦੀ ਗੱਭਣ ਹੈਗੀ, ਚੈੱਕ ਪਾਸ ਹੈ।
2.5 ਮਹੀਨੇ ਦੀ ਗੱਭਣ, ਚੈੱਕ ਪਾਸ ਆ, ਅਗਲਾ ਆਪਦੀ ਕਰਾ ਲਈ।
ਹਾਂਜੀ, ਬਿਲਕੁਲ।
ਤੇ ਫਿਰ ਇਹ ਦੂਜੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਦੁੱਧ ਬਾਈ ਆਪਾਂ ਨੇ ਲੈਬ 'ਚ ਬਾਈ ਕਰਾਈ ਸੀ 19 ਕਿਲੋ 900 ਗ੍ਰਾਮ ਦੀ ਇਹਦੀ।
ਅੱਛਾ, 20 ਕਿਲੋ ਵਾਲੀ, 20 ਕਿਲੋ ਦੁੱਧ ਇਹਨੇ ਦਿੱਤਾ ਹੋਇਆ ਰੂਟੀਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਫਿਰ ਹੁਣ ਇਹ 2.5 ਮਹੀਨੇ ਦੀ ਗੱਭਣ ਆ, ਤੀਜਾ ਸੂਆ ਸੂਗੀ।
ਹਾਂਜੀ
ਤੇ ਫਿਰ ਖੋਲ, ਫਿਰ ਆਪਾਂ ਇਹਨੂੰ ਤੋੜ ਕੇ ਦਿਖਾ ਕੇ ਲਿਆ ਕਰਾਂ, ਸੱਦ ਕਰਾ ਬੰਦਾ ਆਪਾਂ। ਤੇ ਹੁਣ ਇਹ ਦੁੱਧ ਸੁੱਕੀ ਹੋਈ ਹੈ, ਹੁਣ ਦੁੱਧ ਦਿੰਦੀ ਨਹੀਂ ਹੈਗੀ।
ਹਾਂਜੀ, ਨਾ ਜੀ,
ਠੀਕ ਆ, ਲੈ ਵੀ ਇਹ ਦੇਖ ਲਓ ਹੁਣ ਤੁਸੀਂ, ਇਹਦਾ ਥਣ ਲੇਵੇ ਦੀ ਜਮਾ ਗਰੰਟੀ ਰਹੂਗੀ
ਬਿਲਕੁਲ। ਇਹਦੀ ਵੀਡੀਓ ਪਈ ਆਪਣੇ ਤਾਜੀ ਮੱਝ ਦੀ ਇਹਦੀ ਆਪਣੇ ਕੋਲ।
ਤਾਜੀ ਦੀ, ਹਨਾ? ਤੇ ਫਿਰ ਇਹ ਵਾਪਸ ਕਰਾਏਗਾ, ਇਹ ਕੀ ਰੇਟ ਰਹੂ ਇਹਦਾ?
ਹਾਂਜੀ, ਬਿਲਕੁਲ ਕਰਾਵਾਂਗੇ ਜੀ। ਰੇਟ ਤਾਂ ਆਪਾਂ ਵੀਡੀਓ ਦੇ ਵਿੱਚ ਨਹੀਂ, ਇਹ ਜਦੋਂ ਆਏ ਉਦੋਂ ਹੀ ਕਰਾਂਗੇ ਰੇਟ।
ਉਹਦੇ ਹੀ ਕਰੇਗਾ, ਫੋਨ ਤੇ ਕਰ ਲੇਗਾ।
ਹਾਂਜੀ, ਵੀਡੀਓ, ਹਾਂਜੀ, ਫੋਨ ਤੇ ਰੇਟ।
ਜਾਂ ਬੰਦੇ, ਮੈਂ ਤਾਂ ਇਹ ਗੱਲ ਕਹਿਣਾ ਯਾਰ, ਜਿਹੜੇ ਵੀ ਕਿਸੇ ਨੇ ਮੱਝ ਲੈਣੀ ਹੈ, ਜ਼ਿਆਦਾਤਰ ਤਾਂ ਨਾ ਕੋਲੇ ਆਉਣ ਬੰਦੇ, ਹਨਾ?
ਬਿਲਕੁਲ।
ਲੈ ਫਿਰ ਖਲਾ ਕੇ ਇਹਨੂੰ।
ਪਹਿਲਾਂ ਆ ਕੇ।
ਲੈ ਵੀ ਮਿੱਤਰੋ, ਆਹਾ ਦੇਖ ਲਓ, ਇਹ 20 ਕਿਲੋ ਵਾਲੀ ਤੋਕੜ ਗੱਭਣ ਆ ਗਈ ਤੇ ਥੋੜੀ ਤਿਲਕਣ ਹੈਗੀ ਆ ਸਾਡੇ ਕੋਲੇ। ਇਹ 20 ਕਿਲੋ ਦੁੱਧ ਇਹਨੇ ਮਿੱਤਰੋ ਦਿੱਤਾ ਹੋਇਆ। ਮੋੜਦਾ ਮੋੜਦਾ ਇਹ ਡੈਰੀ ਦਾ ਆਹੀ ਪੰਗਾ ਹੁੰਦਾ ਜਦੋਂ ਇੱਕ ਖੁੱਲ ਗਈ ਨਾ। ਆਹ ਦੇਖ, ਬਹੁਤ ਵੱਡੇ ਕੱਦ ਕਾਠ ਵਾਲੀ 20 ਕਿਲੋ ਵਾਲੀ ਤੋਕੜ ਗੱਭਣ। ਠੀਕ ਆ ਵੀ ਬੰਨ ਦੇ। ਅੱਛਾ ਮਾਣੇ, ਹੁਣ ਦੂਜੇ ਨੰਬਰ ਦੇ ਉੱਤੇ ਆਪਣੀ ਆ ਆ ਗਈ।
ਹਾਂਜੀ
ਇਹ ਜਿਹੜੀ ਹੈਗੀ ਤੋਕੜ ਆ ਗਈ।
ਹਾਂਜੀ, ਇਹ 6.5 ਮਹੀਨੇ ਦੀ ਗੱਭਣ ਹੈਗੀ।
ਕਿੰਨੇ ਮਹੀਨੇ ਦੀ ਤੋਕੜ ਇਹ? ਅੱਛਾ, 6.5 ਮਹੀਨੇ ਦੀ ਗੱਭਣ, ਦੁੱਧ ਦਿੰਦੀ ਨਹੀਂ।
ਨਾ ਜੀ, ਤਾਜੀ ਦਾ ਦਿੱਤਾ ਵੀਰੇ 18 ਕਿਲੋ ਦੁੱਧ ਨੇ।
ਤਾਜੀ ਦਾ ਦੁੱਧ ਕਿੰਨਾ ਫਿਰ ਇਹਦਾ? ਤਾਜੀ ਦਾ ਦੁੱਧ 18 ਕਿਲੋ।
ਹਾਂਜੀ ਹਾਂ,
ਠੀਕ ਆ। ਤੇ ਹੁਣ ਇਹ 4 ਮਹੀਨੇ ਰਹਿ ਗਏ ਬਸ ਇਹਦੇ।
ਹਾਂਜੀ,
ਲੈ ਫਿਰ ਤੋਰ ਕੇਰਾਂ ਮਿੱਤਰਾ। ਇਹ ਪਤਾ ਕੋਈ ਗੱਬਣਾ ਗੁੱਬਣਾ ਕਿਹੜੇ ਟੀਕਿਆਂ ਤੋਂ ਕਿ ਆਪਣੇ ਸਾਹਣ ਤੋਂ ਹੀ ਆ?
ਇਹ ਬਈ ਆਪਣੇ ਝੋਟੇ ਤੋਂ ਹੋਈ ਸੀਗੀ।
ਝੋਟੇ ਤੋਂ?
ਹਾਂ।
ਠੀਕ ਆ। ਲੈ ਵੀ ਇਹ ਵੀ ਤੁਸੀਂ ਦੇਖ ਲਓ, ਚੈੱਕ ਕਰ ਲਓ। ਮੈਂ ਤਾਂ ਇਹ ਗੱਲ ਕਹਿਣਾ ਹੁੰਨਾਗਾ ਵੀ ਥਾਂ ਭੀੜਾ ਆ, ਦੂਜੇ ਪਸ਼ੂ ਰੇਂਗਦੇ ਆ, ਜੇ ਖੜੀਆਂ ਦਿਖਾ ਦਈਏ ਮਾਣੇ।
ਮੈਂ ਕਹਿੰਦਾ ਵਧੀਆ ਸੀਗਾ।
ਹਨਾ?
ਹਾਂ।
ਕਿ ਨਹੀਂ?
ਜਗ੍ਹਾ ਤੰਗ ਕਰਕੇ ਨਾ ਤਿਲਕਣ ਵੀ ਜ਼ਿਆਦਾ ਹੈ, ਹੁਣ ਵੀ ਫਰਸ਼ ਤੋਂ ਸੁੱਕੇ ਹਟੇ ਨੇ ਹਜੇ, ਸੁੱਕਿਆ ਹੀ ਨਹੀਂਗਾ।
ਠੀਕ ਹੈ। ਚਲ ਇੱਕ ਤਾਂ ਖੋਲ ਕੇਰਾਂ, ਕੋਈ ਗੱਲ ਨਹੀਂ। ਇਹ ਆ ਦੇਖਿਓ, ਥਣ ਲੇਵੇ ਦੀ ਪੂਰੀ ਸਾਫ਼।
ਹਾਂਜੀ, ਬਿਲਕੁਲ।
ਤੇ ਇਹਦੀ ਵੀ ਗਾਰੰਟੀ ਹੈਗੀ ਵਾਪਸੀ ਦੀ?
ਹਾਂਜੀ।
ਅੱਛਾ, ਇਹਦੀ ਵੀ ਗਾਰੰਟੀ?
ਹਾਂਜੀ।
ਵੈਰੀ ਗੁੱਡ। ਉਹ ਕੰਮ ਨਹੀਂ ਹੈਗਾ ਮਿੱਤਰੋ, ਜਿਹੜੀ ਗੱਲ ਕਹੀ ਤੀ ਸੋ ਕਹੀ ਤੀ। ਇਹ 18 ਕਿਲੋ ਦੁੱਧ ਵਾਲੀ ਆ ਗਈ, ਠੀਕ ਹੈ?
ਹਾਂ।
ਇਹ ਮੋੜ ਲਾ ਕੇਰਾਂ ਸ਼ੇਰਾ, ਲਿਆ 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 ਲਿਆ। ਲੈ ਵੀ ਮਿੱਤਰੋ, ਆ ਜਿਹੜੀ ਹੈਗੀ ਆ ਮਾਣੇ ਕੋਲੇ ਨਾ 18 ਕਿਲੋ ਦੀ ਤੋਕੜ ਗੱਭਣ ਆ ਗਈ। ਹੌਲੀ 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 ਹੌਲੀ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ। ਮੈਂ ਤਾਂ ਕਹਿਣਾ ਇਹ ਥਣਾਂ ਥੁਣਾਂ ਦੀ ਗਾਰੰਟੀ ਰਹੂ ਮਾਣੇ?
ਬਿਲਕੁਲ ਜੀ।
ਠੀਕ ਹੈ, ਲੈ ਚੱਲ ਲੈ ਚੱਲ। ਵਿਚਾਰੀਆਂ ਕੱਦ ਕਾਠ ਚੰਗੇ ਆ ਗਏ।
ਚੈੱਕ ਕਰਨਾ ਆਪਦਾ ਆ ਕੇ ਥਣ ਚੈੱਕ ਕਰਨ।
ਠੀਕ ਹੈ।
ਠੀਕ ਹੈ, ਜਦੋਂ ਆਪਾਂ ਵਾਪਸ ਲਵਾਂਗੇ ਉਦੋਂ ਵੀ ਥਣ ਚੈੱਕ ਕਰਕੇ ਵਾਪਸ ਲਵਾਂਗੇ।
ਠੀਕ ਹੈ।
ਇਹ ਵੀ ਬਹੁਤ ਚੰਗੇ, ਆਪਣੇ ਪਿੰਡ ਦੀ ਝੋਟੀ ਹੈ ਇਹ।
ਆ ਤੇਰੀ ਤੀਜੇ ਨੰਬਰ ਦੇ ਉੱਤੇ ਆ ਗਈ ਗ੍ਰੇਡਡ, ਹਨਾ?
ਹਾਂ।
ਇਹਦੇ ਥੱਲੇ ਦੁੱਧ ਹੈਗਾ ਯਾਰ?
ਦੁੱਧ ਹੈਗਾ ਇਸ ਟਾਈਮ ਤੇ 5 ਕਿਲੋ, 4 ਕਿਲੋ ਹੋਵੇ, 5 ਕਿਲੋ ਹੋਵੇ।
ਠੀਕ ਹੈ।
ਹਾਂ।
ਤੇ ਇਹ ਕਿੰਨਵਾਂ ਸੂਏ ਵਾਸਤੇ ਗੱਭਣ?
ਇਹ ਬਾਈ ਜੀ ਹੁਣ ਤੀਜੇ ਸੂਏ ਸੂਈ ਸੀ, ਚੌਥੇ ਸੂਏ ਸੂਗੀ।
ਚੌਥਾ ਸੂਆ ਸੂ?
ਹਾਂ।
ਠੀਕ ਹੈ, ਤੇ ਤਾਜੀ ਦਾ ਦੁੱਧ?
ਤਾਜੀ ਦਾ ਵੀਰੇ ਨੇ 18 ਕਿਲੋ ਦਿੱਤਾ ਹੈਗਾ।
18।
ਆਪਣੇ ਪਿੰਡ ਦੀ ਹੀ ਕੱਟੀ ਹੈ ਇਹ।
ਠੀਕ ਹੈ।
ਠੀਕ ਹੈ, ਆਪਣਾ ਵੱਡਾ ਭਰਾ ਹੈ ਗੁਰਜੰਟ ਸਰਪੰਚ, ਉਹਤੋਂ ਲਈ ਸੀ ਆਪਾਂ ਨੇ।
ਅੱਛਾ।
ਹਾਂ।
ਇਹ ਵੀ ਵਾਪਸ?
ਹਾਂਜੀ, ਇਹ ਵੀ ਵਾਪਸ।
ਇਹ ਵੀ ਵਾਪਸ।
ਬਿਲਕੁਲ।
ਠੀਕ ਆ। ਲੈ ਵੀ ਉਹ ਗੱਲ ਹੋ ਗਈ। ਇਹ ਤਾਂ ਜੇ ਕੋਈ ਬੰਦਾ ਸਾਂਭ ਕੇ 4 ਰੁਪਏ ਜੋੜਨੇ ਚਾਹੁੰਦਾ ਆਪਦੇ, ਹਨਾ?
ਹਾਂ।
ਤੇ ਇਹ ਬੰਦਾ ਵੀ 18 ਕਿਲੋ ਵਾਲੀ ਆ ਆ ਗਈ।
ਹਾਂ।
ਆ ਜਾ, ਇਹਨੂੰ ਖੋਲਦੇ ਨਹੀਂ ਹੈਗੇ ਮਾਣੇ।
ਹਾਂ।
ਅੱਗੇ ਕਿਹੜੀ ਆ ਹੋਰ?
ਅੱਗੇ ਆ ਖੀਰੀ ਕੱਟੀ ਆ ਗਈ ਇੱਕ।
ਇਹ ਇੱਧਰ?
ਹਾਂ।
ਤਿਲਕਣ ਜ਼ਿਆਦੇ ਆ ਯਾਰ, ਹਨਾ? ਇਹ ਜਿਹੜੀ ਤੇਰੀ ਖੀਰੀ ਕੱਟੀ ਆ ਗਈ।
ਹਾਂਜੀ।
ਯਾਰ ਆ ਇਹਦੇ ਦੰਦ ਚੈੱਕ ਨੇ, ਇਧਰੋਂ ਹਨੇਰਾ ਪੈਂਦਾ ਯਾਰ ਮਾਣਿਆ। ਇਹ ਇੱਥੋਂ ਮੈਂ ਦਿਖਾ ਦੇਣਾ ਮਿੱਤਰੋ ਤੁਹਾਨੂੰ ਇੱਕ ਵਾਰੀ, ਹਨਾ, ਮੈਂ ਬਾਹਰ ਤੇ ਵੀ ਦਿਖਾ ਦੂੰਗਾ। ਇਹ ਜਿਹੜੀ ਹੈਗੀ ਆ ਖੀਰੀ ਝੋਟੀ ਆ ਗਈ ਤੇਰੀ ਮਾਣੇ, ਨਵੇਂ ਦੁੱਧ ਨਹੀਂ ਹੋਈ ਹਜੇ?
ਨਹੀਂ ਜੀ।
ਠੀਕ ਹੈ।
ਹਾਂ।
ਤੇ ਕੋਈ ਟੀਕੇ ਟੱਲੇ ਦਾ ਪਤਾ ਹੈ?
ਠੀਕ ਆ ਵੀਰੇ, ਇਹ ਬਸ ਉਹਦੀ ਹੈਗੀ, ਸਲਾਬਤਪੁਰੇ ਵਾਲੇ ਦੀ ਹੈਗੀ।
ਸਲਾਬਤਪੁਰੇ ਵਾਲੇ?
ਹਾਂ, ਸਲਾਬਤਪੁਰੇ ਆਪਣਾ ਫਤਿਹ।
ਫਤਿਹ?
ਸਲਾਬਤਪੁਰੇ ਫਤਿਹ ਕੱਟੇ ਦੀ, ਝੋਟੇ ਦੀ ਇਹ ਕੱਟੀ ਹੈਗੀ।
ਠੀਕ ਹੈ।
ਠੀਕ ਹੈ।
ਤੇ ਹੈ ਸੋਹਣੀ, ਹਨਾ?
ਹਾਂ।
ਲੈ ਵੀ ਕੁੰਡੀ ਆ। ਤੇ ਇਹਦਾ ਰੇਟ ਫਿਰ?
ਰੇਟ ਇਹਦਾ ਵੀ ਵੀਡੀਓ ਉਹਤੇ ਫੋਨ ਤੇ ਹੀ ਕਰਾਂਗੇ।
ਫੋਨ ਤੇ। ਚੱਲ ਫਿਰ ਗਾਹਾਂ ਚੱਲ ਕੇ ਜਿਹੜੀ ਸੂਣ ਵਾਲੀ ਮੱਝ ਆ ਹੁਣ ਉਹ ਦਿਖਾ ਦਈਏ।
ਹਾਂ, ਇੱਕੋ ਕੱਟੀ ਹੈ ਛੋਟੀ।
ਪਹਿਲਾਂ ਸੂਣ ਵਾਲੀ ਮੱਝ ਦਿਖਾ।
ਆ ਜਾਓ ਜੀ।
ਲੈ ਵੀ ਮਿੱਤਰੋ, ਆਹ ਦੇਖ ਲਓ, ਊਂ ਤਾਂ ਤੋਰ ਤੂਰ ਤਾਂ ਇਹਦੀ ਵੀ ਜਮਾਂ ਐਨ ਗੁੱਗੂ ਗਿੱਲ ਵਾਲੀ ਤੋਰ ਹੀ ਆ। ਲੈ ਲਚਕਾ ਪਾਈ ਫਿਰਦਾ ਅੱਜ, ਕਿਵੇਂ ਐ ਦਿਨੇ?
ਹੈਂ?
ਦਿਨੇ ਲਚਕਾ ਪਾਈ ਫਿਰਦਾ।
ਨਹੀਂ ਨਹੀਂ।
ਮੱਝ ਸੂਣ ਵਾਲੀ ਕਿਹੜੀ ਹੈਗੀ?
ਹਾਂ, ਉਹ ਬਾਹਰੇ ਹੈ ਵੀਰੇ।
ਚੱਲ ਫਿਰ।
ਲੈ ਵੀ ਮਿੱਤਰੋ, ਹੁਣ ਤੁਹਾਨੂੰ ਆਹ ਸੂਣ ਵਾਲੀ ਮੱਝ ਦਿਖਾਉਣ ਲੱਗਿਆ। ਬੜੀ ਸਾਫ ਸੁਥਰੇ ਲੇਵੇ ਵਾਲੀ ਹੈ, ਤਾਂ ਐਂਡੀ ਜੀ ਖੜੀ ਆ। ਕਿੰਨੇ ਦਿਨ ਪਏ ਆ ਇਹਦੇ ਮਾਣਿਆ?
ਇਹਦੇ ਇਹ 10 ਤੋਂ 12 ਦਿਨ ਬਾਕੀ ਨੇ ਬਾਈ।
ਅੱਛਾ, 10 ਤੋਂ 12 ਦਿਨ ਬਾਕੀ ਆ।
ਹਾਂ।
ਤੇ ਮੇਰੇ ਕੰਨੀ ਮੂੰਹ ਕਰ, ਇਹ ਤਾਂ ਜਮਾ ਤੇਰੇ ਵਰਗੀ ਪਈ ਹੈ, ਗੋਲ ਮਟੋਲ ਹਨਾ।
ਹੂੰ।
ਮਾਣੇ ਕਿੰਨਵਾਂ ਸੂਆ ਸੂਗੀ?
ਇਹ ਬਾਈ ਸੂਗੀ ਤੀਜੇ ਸੂਏ।
ਤੀਜੇ ਸੂਏ।
ਹਾਂਜੀ।
ਤੇ ਕਿੰਨਾ ਦਿੱਤਾ ਇਹਨੇ ਦੁੱਧ?
ਇਹਨੇ ਦਿੱਤਾ ਵੀਰੇ ਆਪਣੇ ਕੋਲ 18 ਕਿਲੋ ਦੁੱਧ। ਇਹ ਪਹਿਲਾਂ ਕੱਟੀ ਲਈ ਸੀ ਆਪਾਂ ਰਣਦੀਪ ਮਲਕ ਤੋਂ।
ਰਣਦੀਪ ਮਲਕ ਤੋਂ, ਹਰਿਆਣੇ ਚੋਂ।
ਹਾਂ, ਹਰਿਆਣੇ ਚੋਂ ਲੈ ਕੇ ਆਈ ਸੀ ਰਣਦੀਪ ਮਲਕ ਤੋਂ। ਹੁਣ ਤੀਜੇ ਸੂਏ ਸੂਗੀ ਇਹ।
ਅੱਛਾ, ਤੀਜੇ ਸੂਏ ਸੂਗੀ।
ਹਾਂ, ਦੁੱਧ ਪਾਊਗੀ ਬਾਈ 18 ਤੋਂ 20 ਲੀਟਰ ਦੀ ਆਸ ਹੈਗੀ।
ਹੁਣ ਕਿੰਨਾ ਦੁੱਧ ਪਾਊਗੀ ਇਹ?
18 ਦਾ ਪਹਿਲੀ ਦੂਜੇ ਸੂਏ ਪਾਇਆ ਹੈਗਾ, ਹੁਣ ਤੀਜੇ ਸੂਏ ਸੂਗੀ।
ਅੱਛਾ, ਇਹ ਠੀਕ ਹੈ।
ਹਾਂਜੀ।
ਤੇ ਫਿਰ ਹੁਣ ਇਹ ਗੱਬਣ ਗੁੱਬਣ ਕਿਹੜੇ ਤੋਂ ਆ?
ਗੱਬਣ ਇਹ ਵੀਰੇ ਆਪਣਾ ਵਾ ਉਦੋਂ ਹੈਗੀ M51 ਤੋਂ।
M51 ਤੋਂ।
ਹਾਂਜੀ ਹਾਂਜੀ, 10।
10 ਦਿਨ ਪਏ ਆ ਇਹਦੇ। ਖੋਲੀ ਫਿਰ ਆਪਾਂ ਤੋਰ ਕੇ ਦਿਖਾਈਏ।
ਹਾਂ
ਇਹਦੀ ਗਰੰਟੀ ਰਹੂ ਮਾਣਿਆ ਦੁੱਧ ਦੀ?
ਬਿਲਕੁਲ ਵੀਰੇ, ਹਾਂ ਹਾਂ।
ਇੱਥੋਂ ਚਵਾ ਕੇ ਵੀ ਦੇ ਦੇਗਾ? ਠੀਕ ਆ।
ਸ਼ੰਕਰ,
ਲੈ ਵੀ ਹੁਣ ਤੁਸੀਂ ਆਹ ਚੈੱਕ ਕਰ ਲਓ, ਇਹ ਮਿੱਤਰੋ ਸੂਣ ਵਾਲੀ ਮੱਝ ਆ ਗਈ। ਦੂਜੇ ਸੂਏ 18 ਕਿਲੋ ਦੁੱਧ ਇਸ ਨੇ ਦਿੱਤਾ ਹੋਇਆ ਮਿੱਤਰੋ, ਤੇ ਥਣ ਲੇਵੇ ਤੋਂ ਜਿਹੜੀ ਹੈਗੀ ਹੈ ਨਾ ਪੂਰੀ ਸਾਫ਼ ਆ। ਬਾਕੀ ਤੁਸੀਂ ਚੈੱਕ ਕਰ ਲਓ। ਇਹ ਆਹ ਦੇਖ ਲਓ। ਲੈ ਚੱਲ ਬਈ, ਲਿਆ ਕਰਾਂ ਉਰੇ ਹੀ ਲਿਆ, ਇਧਰੋਂ ਫੇਰ ਧੁੱਪ ਪਊਗੀ। ਮਾਣੇ ਇਹਦਾ ਭਾਅ ਭੂ ਫਿਰ ਕੀ?
ਇਹ ਵੀ ਬਾਈ ਫੋਨ ਤੇ ਹੀ ਕਰਾਂਗੇ।
ਠੀਕ ਹੈ।
ਹਾਂ
ਇਹ ਆਹ ਦੇਖ ਲਓ ਮਿੱਤਰੋ, ਇਹ ਹਰਿਆਣੇ ਦੀ ਮੱਝ ਆ ਗਈ ਭਾਈ, ਪਹਿਲੇ ਸੂਏ ਰਣਦੀਪ ਮਾਲਕ ਕੋਲੋਂ ਆਈ ਹੋਈ ਹੈ ਇਹ, ਹੈਂ।
ਹਾਂਜੀ।
ਉਹ ਯਾਰ ਇਹ ਕਿਉਂ ਵੇਚਦਾ ਫਿਰ ਤੂੰ, ਮੈਨੂੰ ਐਂ ਤਾਂ ਦੱਸ ਦੇ।
ਹੈਂ,
ਇਹ ਕਿਵੇਂ ਮਨ ਬਣਾ ਲਿਆ?
ਜਗ੍ਹਾ ਹੀ ਤੰਗੀ ਹੈ ਯਾਰ ਕੁਛ ਤਾਂ। ਹੁਣ ਗੱਲ ਕੀ ਹੈਗੀ, ਉਧਰ ਪਸ਼ੂ ਜ਼ਿਆਦੇ ਹੋਏ ਖੜਨੇ, ਹੁਣ ਤਾਜ਼ੇ ਸੂਏ ਨੇ ਸਾਰੇ ਪਸ਼ੂ।
ਠੀਕ ਹੈ, ਹੁਣ ਦੁੱਧ ਪੂਰਾ ਹੈ।
ਠੀਕ ਹੈ ਨਾ ਗੱਲ? ਦੁੱਧ ਵਧੀਆ ਹੁਣ ਅੱਗੇ।
ਇਹ ਫਿਰ ਗਾਹਾਂ ਮਤਲਬ ਜਿਵੇਂ ਗਰਮੀ 'ਚ ਲੋੜ ਪਊ ਹਨਾ, ਇਹ ਵੀ ਗੱਲ ਹੈਗੀ ਹੈ ਹਨਾ।
ਹਾਂ ਹਾਂ
ਤੇ ਮਾਣੇ ਫਿਰ ਕੱਟੀਆਂ ਦਿਖਾਈਏ ਆਪਾਂ।
ਹਾਂਜੀ ਹਾਂਜੀ
ਚੱਲ ਫਿਰ ਕਿੱਥੇ ਹੈ, ਚੱਲ। ਅੱਛਾ ਮਾਣੇ, ਜਿਵੇਂ ਹੁਣ ਇੱਕ ਤੇਰੇ ਕੋਲੇ ਜਿਹੜੀ ਆਹ ਕੱਟੀ ਆ ਗਈ, ਇਹ ਕੱਟੀ ਹੈ ਜਿਹੜੀ ਬਲੀ ਦੀ ਆ, ਇਹ ਮਾਂ ਥੱਲੇ ਦੁੱਧ ਕਿੰਨਾ ਇਹਦੀ ਥੱਲੇ?
ਹਾਂਜੀ ਹਾਂਜੀ। ਮਸਲੇ ਇਹਦੀ ਤੈਨੂੰ ਮੈਂ ਚੱਲਦੀ 18 19 ਲੀਟਰ ਤੇ।
18 19।
ਹਾਂ, ਇਹਦਾ ਕੱਟਾ ਪਿਛਲੇ ਸੂਏ ਦਾ ਵੀ ਆਪਣੇ ਦੋਸਤ ਨੇ ਦਿੱਤਾ, ਗਿਫਟ ਹੀ ਦਿੱਤਾ ਹੋਇਆ ਹੈਗਾ।
ਅੱਛਾ,
ਠੀਕ ਹੈ ਗੱਲ। ਪਿਛਲੀ ਵਾਰੀ ਕੱਟਾ ਸੀ, ਇਹ ਕੱਟੀ ਹੈਗੀ।
ਕੱਟੀ, ਇਹ ਕੱਟੀ ਹੁਣ ਦੇ ਦੇਗਾ।
ਹਾਂ ਹਾਂ, ਕੱਟੀ।
ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਬਾਈ ਮੌਕੇ ਤੇ ਹੀ ਕਰਾਂਗੇ।
ਠੀਕ ਹੈ। ਹੋਰ ਕੱਟੀ ਕੀ ਕੋਈ?
ਹਾਂ, ਨਾ ਹੋਰ ਕੋਈ ਨਹੀਂ ਹੈਗੀ ਹਜੇ। ਇਹ ਬਸ ਇਹ ਵੀ ਇਹ ਚੱਕਰ ਹੈਗਾ ਵੀ ਇਹਦੀ ਮਾਂ 6 ਮਹੀਨੇ ਤੋਂ ਬਾਅਦ ਟਾਲ ਦਿੰਦੀ ਹੈ ਬੱਚਾ ਹਾਂ, ਹੁਣ ਉਹ ਪਾੜੇ ਪੈ ਗਈ ਮੱਝ ਬਸ, ਤਾਂ ਇਹ ਕੱਟੀ ਆਪਾਂ ਸੇਲ ਕਰ।
ਅੱਛਾ, ਠੀਕ ਹੈ ਗੱਲ। ਲੈ ਵੀ ਆਹ ਦੇਖ ਲਓ, ਥੱਲੋਂ ਸਾਫ਼ ਬਣੂਗੀ ਹਨਾ।
ਹਾਂ
ਇਹ ਹੈਗੀ ਆ ਬਲੀ ਬੱਧਨੀ ਵਾਲੀ ਦੀ ਕੱਟੀ ਆ। ਤੇ ਬਾਕੀ ਮਾਣੇ ਫਿਰ ਇੱਧਰ ਮੂੰਹ ਕਰ ਵੀ ਨਵੇਂ ਬੰਦੇ ਜਿਹੜੇ ਹੈਗੇ ਡੇਅਰੀ ਫਾਰਮ ਦੇ ਕਿੱਤੇ ਨਾਲ, ਜਿਵੇਂ ਤੂੰ ਤਾਂ ਜੁੜਿਆ ਹੋਇਆ, ਵਾਹਵਾ ਪਸ਼ੂ ਆ ਤੇਰੇ ਕੋਲੇ, ਕਿੰਨਾ ਕੁ ਮਤਲਬ ਵੀ ਬੈਨੀਫਿਟ ਹੈਗਾ ਇਹਦੇ 'ਚ?
ਹਾਂਜੀ। ਹੂੰ ਹੂੰ ਬਹੁਤ ਵਧੀਆ ਵੀਰੇ ਯਾਰ, ਦਿਨ ਚੜ੍ਹਦੇ ਕਮਾਈ, ਆਪਦੇ ਘਰੇ ਆਂਗੇ। ਠੀਕ ਹੈ ਗੱਲ, ਆਪਦੇ ਜਵਾਕਾਂ 'ਚ ਬੈਠੇ, ਆਪਦੇ ਮਾਪੇ 'ਚ ਬੈਠੇ ਆ।
ਠੀਕ ਹੈ, ਸਹੀ ਗੱਲ ਹੈ,
ਠੀਕ ਹੈ, ਬਾਹਰ ਭੱਜਣ ਭਜੀਏ ਨਾਲ ਤਾਂ ਵਧੀਆ ਹੀ ਹੈ।
ਸਹੀ ਗੱਲ ਹੈ।
ਠੀਕ ਹੈ, ਆਪਦੇ 4 ਰੁਪਏ ਕਮਾਏ ਵੀ ਜਾਂਦੇ ਨੇ। ਤੇ ਹੁਣ ਠੇਕਾ ਵਾਹਣ ਤੇ ਕਿੱਲਾ ਇੱਕ ਕਿੱਲਾ ਵਾਹਣ ਦਾ ਠੇਕੇ ਤੇ ਲੈਣਾ ਹੈਗਾ ਤਾਂ ਹੁਣ 80-85 ਹਜ਼ਾਰ ਰੁਪਏ ਦਾ ਹੋ ਗਿਆ।
ਹਾਂ, ਠੀਕ ਹੈ।
ਠੀਕ ਹੈ ਗੱਲ। ਅੱਜ ਆਪਾਂ 80-85 ਹਜ਼ਾਰ ਰੁਪਈਆ ਲਾ ਕੇ ਉਦੋਂ ਮਗਰ ਉਹਦੇ 6 ਮਹੀਨੇ ਵੇਟ ਕਰਾਂਗੇ, ਫੇਰ ਫਸਲ ਆਊਗੀ।
ਹੂੰ,
ਠੀਕ ਹੈ ਗੱਲ।
ਇਹਦਾ ਇਹ ਜਿਹਾ ਸਿਸਟਮ ਹੈ, ਤੂੰ 1.25 ਲੱਖ 1.5 ਲੱਖ ਰੁਪਈਆ ਮੱਝ ਦੇ ਲਾ, ਜਿੱਦਣ ਮੱਝ ਤੇ 1.5 ਲੱਖ ਰੁਪਈਆ ਲਾਤਾ, ਨਾਲ ਦੀ ਨਾਲ ਤੈਨੂੰ ਉਸੇ ਦਿਨ ਤੋਂ ਕਮਾਈ ਸ਼ੁਰੂ ਹੈ।
ਕਮਾਈ ਸ਼ੁਰੂ ਆ।
ਠੀਕ ਹੈ, ਇੱਕ ਸਾਲ ਦਾ 80-85 ਹਜ਼ਾਰ ਠੇਕੇ ਦਾ ਭਰ ਕੇ ਅਗਲੇ ਸਾਲ ਵਾਹਣ ਵੀ ਅਗਲੇ ਨੇ ਛਡਾ ਲੈਣਾ ਹੈਗਾ, ਠੀਕ ਹੈ, ਇੱਕ ਸਾਲ ਵਾਸਤੇ ਹੀ ਹੈਗਾ।
ਹੂੰ ਹੂੰ ਹੂੰ
ਪਰ ਜੇ ਹੁਣ ਇੱਧਰੋਂ ਇਹ ਮੱਝ ਇੱਕ ਸਾਲ ਬਾਅਦ ਫ੍ਰੀ ਹੋ ਕੇ ਆਪਦੇ ਕੋਲੇ ਵੀ ਰਹਿ ਸਕਦੀ।
ਘੋੜੇ ਵੀ ਰਹਿ ਸਕਦੇ, ਸਹੀ ਗੱਲ ਹੈ,
ਹਾਂ, ਠੀਕ ਹੈ, ਬਾਕੀ ਜਿਹੜਾ ਬੱਚਾ ਹੈਗਾ ਉਹ ਨਾਲ ਪਲੱਸ ਹੈਗਾ।
ਸਹੀ ਗੱਲ ਹੈ।
ਹਾਂ
ਨਹੀਂ ਮਤਲਬ ਇਸੇ ਲੋਟ ਹੀ ਵੱਧਦਾ ਇੱਕ ਇੱਕ ਕਰਕੇ ਪਸ਼ੂ ਹਨਾ।
ਹਾਂ, ਬਿਲਕੁਲ।
ਤੇ ਮਾਣੇ ਬਾਕੀ ਜਿਹੜਾ ਹੈਗਾ ਤੇਰਾ ਫਾਰਮ ਸੋਹਣਾ ਪਾਇਆ ਭਾਈ ਹਨਾ, ਨਵੇਂ ਫਾਰਮ ਦੀਆਂ ਤੈਨੂੰ ਭਾਈ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਮੈਂ ਤਾਂ ਕਹਿਣਾ ਵੀ ਤੇਰੇ ਕੋਲ ਥਾਂ ਭੀੜ ਹੈ, ਤੈਨੂੰ ਆਸੇ ਪਾਸੇ ਥਾਂ ਹੋਰ ਮਤਲਬ ਮਿਲ ਜੇ, ਠੀਕ ਹੈ।
ਹਾਂ
ਤੇ ਕਿਉਂ ਜਿੱਡਾ ਕੰਮ ਕਰਾਂਗੇ ਓਡਾ ਵੱਡਾ ਨਾਮ।
ਹਾਂ, ਬਿਲਕੁਲ।
ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਓਕੇ।
ਲਓ ਵੀ ਮਾਣੇ ਦਾ ਨੰਬਰ ਸਕਰੀਨ ਤੇ ਆ, ਜੇ ਕਿਸੇ ਦਾ ਕੋਈ ਵੀ ਮਤਲਬ ਪਸੰਦ ਆਉਂਦਾ ਪਸ਼ੂ ਇੱਥੇ ਆਇਓ, ਤਸੱਲੀ ਕਰ ਲਿਓ।